ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda family vlog and cooking ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਟੋਮੈਟੋ ਰਾਈਸ। ਤੇ ਚਲੋ ਫਿਰ ਆਪਾਂ recipe ਸ਼ੁਰੂ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ recipe ਕਿਸ ਤਰ੍ਹਾਂ ਦੀ ਲੱਗੀ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਆਪਾਂ ਲੈ ਲਏ ਜੀ ਬਾਸਮਤੀ ਰਾਈਸ। ਇਸ ਗਲਾਸ ਨਾਲ ਮੈਂ ਮਿਣ ਕੇ ਇੱਕ ਗਲਾਸ ਆਪਾਂ ਮਿਣ ਕੇ ਚੌਲ ਲੈ ਲਏ ਨੇ। ਤੇ ਇਹਨਾਂ ਚੌਲਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ, ਚਾਰ ਪੰਜ ਵਾਰੀ ਚੰਗੀ ਤਰ੍ਹਾਂ ਧੋ ਕੇ ਪਾਣੀ ਵਿੱਚ ਭਿਉਂ ਕੇ ਰੱਖ ਦਿੱਤੇ ਨੇ। 10 ਤੋਂ 15 ਮਿੰਟ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਾਂਗੇ। ਤੇ ਹੁਣ ਆਪਾਂ ਰੱਖਦੇ ਹਾਂ ਜੀ ਗੈਸ ਤੇ ਕੜਾਹੀ। ਇਹਦੇ ਵਿੱਚ ਇੱਕ ਵੱਡਾ ਚਮਚ ਮੈਂ ਦੇਸੀ ਘਿਓ ਪਾਤਾ। ਦੇਸੀ ਘਿਓ ਪਾਉਣ ਦੇ ਨਾਲ ਚੌਲਾਂ 'ਚ ਬਹੁਤ ਹੀ ਜ਼ਿਆਦਾ ਟੇਸਟ ਆਏਗਾ। ਤੇ ਇੱਕ ਚਮਚ ਆਪਾਂ ਪਾ ਦਿੰਦੇ ਹਾਂ ਰਿਫਾਈਂਡ ਤੇਲ ਤੇ ਇੱਕ ਚਮਚ ਆਪਾਂ ਹੋਰ ਪਾਤਾ। ਟੋਟਲ ਆਪਾਂ ਇਹਦੇ ਵਿੱਚ ਤਿੰਨ ਵੱਡੇ ਚਮਚ ਪਾਤਾ। ਦੋ ਚਮਚ ਆਪਾਂ ਪਾਤਾ ਰਿਫਾਈਂਡ ਤੇ ਇੱਕ ਚਮਚ ਪਾਤਾ ਆਪਾਂ ਦੇਸੀ ਘਿਓ। ਗੈਸ ਦੀ ਫਲੇਮ ਆਪਾਂ ਜ਼ਿਆਦਾ ਕਰ ਦਿੰਦੇ ਹਾਂ। ਤੇ ਹੁਣ ਇੱਕ ਆਪਾਂ ਅੱਧਾ ਚਮਚ, ਵੱਡਾ ਚਮਚ ਆ, ਅੱਧਾ ਚਮਚ ਆਪਾਂ ਪਾਤਾ ਜੀਰਾ, ਇੱਕ ਆਪਾਂ ਪਾ ਦਿੰਦੇ ਹਾਂ ਤੇਜ ਪੱਤਾ, ਦੋ ਆਪਾਂ ਪਾਤੀਆਂ ਹਰੀਆਂ ਇਲਾਇਚੀਆਂ, ਤਿੰਨ ਪਾ ਦੇਣੇ ਆਪਾਂ ਲੌਂਗ। ਤੇ ਇਹਨਾਂ ਚੀਜ਼ਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਂਦੇ ਹਾਂ। ਤੇ ਹੁਣ ਆਪਾਂ ਪਾ ਦੇਣੇ ਆ ਇੱਕ ਸਿਨਮਨ ਦਾ ਟੁਕੜਾ। ਤੇ ਇਹਦੇ ਵਿੱਚ ਆਪਾਂ ਨੇ ਇੱਕ ਪਿਆਜ਼ ਲਿਆ, ਉਹਨੂੰ ਪਤਲਾ ਲੰਬਾ ਕੱਟ ਲਿਆ, ਉਹ ਪਾ ਦਿੰਦੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਪਿਆਜ਼ ਸਮੇਤ ਭੁੰਨ ਲੈਂਦੇ ਹਾਂ। ਪਿਆਜ਼ ਨੂੰ ਆਪਾਂ ਹਲਕਾ ਜਿਹਾ ਬਰਾਊਨ ਕਰਨਾ। ਇੱਕ ਚਮਚ ਆਪਾਂ ਪਾ ਦਿੰਦੇ ਹਾਂ ਲਸਣ ਅਦਰਕ ਦਾ ਪੇਸਟ। ਪਿਆਜ਼ ਆਪਣਾ ਹਲਕਾ ਜਿਹਾ ਭੁੰਨਿਆ ਗਿਆ, ਇਹਦੇ ਵਿੱਚ ਆਪਾਂ ਹੁਣ ਟਮਾਟਰ ਪਾ ਦਿੰਦੇ ਹਾਂ। ਤਿੰਨ ਟਮਾਟਰ ਲਏ ਸੀ, ਇਹਨਾਂ ਨੂੰ ਆਪਾਂ ਕੱਟ ਲਿਆ, ਏਡੇ ਏਡੇ ਪੀਸਾਂ ਵਿੱਚ ਕੱਟ ਲਿਆ, ਇਹਦੇ ਵਿੱਚ ਪਾ ਦਿੰਦੇ ਹਾਂ। ਨਾ ਬਹੁਤੇ ਪੀਸ ਛੋਟੇ ਨੇ ਤੇ ਨਾ ਵੱਡੇ ਨੇ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਸਾਲੇ ਪਾ ਦਿੰਦੇ ਹਾਂ। ਅੱਧਾ ਛੋਟਾ ਚਮਚਾ ਪਾਤਾ ਆਪਾਂ ਪੀਸਿਆ ਹੋਇਆ ਧਨੀਆ, ਸੁੱਕਾ ਧਨੀਆ ਪਾਊਡਰ ਪਾ ਦਿੰਦੇ ਹਾਂ। ਅੱਧਾ ਚਮਚਾ ਆਪਾਂ ਪਾ ਦਿੰਦੇ ਹਾਂ ਭੁੰਨਿਆ ਹੋਇਆ ਜੀਰਾ ਪਾਊਡਰ। ਇੱਕ ਚਮਚਾ ਆਪਾਂ ਭਰ ਕੇ ਪਾ ਦੇਣੇ ਜੀ ਕਸ਼ਮੀਰੀ ਲਾਲ ਮਿਰਚ ਪਾਊਡਰ।
ਥੋੜ੍ਹੀ ਜਿਹੀ ਆਪਾਂ ਪਾ ਦੇਣੀ ਹਲਦੀ ਪਾਊਡਰ ਤੇ ਅੱਧਾ ਚਮਚਾ ਆਪਾਂ ਪਾ ਦੇਣ ਲੱਗੇ ਲੂਣ। ਬਾਕੀ ਤੁਸੀਂ ਲੂਣ, ਜੇ ਤੁਸੀਂ ਹਰੀ ਮਿਰਚ ਪਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਹੋ। ਤੇ ਮਿਰਚ, ਨਮਕ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਪਾ ਸਕਦੇ ਹੋ। ਜਿੰਨਾ ਵੀ ਤੁਸੀਂ ਵੱਧ ਘੱਟ ਖਾਂਦੇ ਹੋ, ਉਹਦੇ ਹਿਸਾਬ ਨਾਲ ਲੂਣ ਮਿਰਚ ਪਾ ਸਕਦੇ ਹੋ। ਤੁਸੀਂ ਦੋ ਹਰੀਆਂ ਮਿਰਚਾਂ ਵੀ ਕੱਟ ਕੇ ਇਹਦੇ ਵਿੱਚ ਪਾ ਸਕਦੇ ਹੋ। ਕਸ਼ਮੀਰੀ ਲਾਲ ਮਿਰਚ ਆਪਾਂ ਪਾਊਡਰ ਪਾਤਾ, ਉਹਦੇ ਨਾਲ ਕਲਰ ਬਹੁਤ ਹੀ ਸੋਹਣਾ ਆਏਗਾ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾ ਦੇਣ ਲੱਗੇ ਹਾਂ। ਲਾਲ ਮਿਰਚ ਬਹੁਤ ਜ਼ਿਆਦਾ ਤਿੱਖੀ ਹੈ, ਬਾਕੀ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਪਿਆਜ਼ ਟਮਾਟਰ ਚੰਗੀ ਤਰ੍ਹਾਂ ਭੁੰਨੇ ਗਏ ਨੇ। ਆਪਾਂ ਵਿੱਚੋਂ ਥੋੜ੍ਹੇ ਜਿਹੜੇ ਟਮਾਟਰ ਦੇ ਪੀਸ ਨੇ, ਉਹਨੂੰ ਇਦਾਂ ਦਬਾ ਕੇ ਮੈਸ਼ ਕਰ ਦਾਂਗੇ। ਕੁਝ ਪੀਸ ਆਪਾਂ ਵੱਡੇ ਰੱਖਾਂਗੇ ਟਮਾਟਰਾਂ ਦੇ ਤੇ ਕੁਝ ਪੀਸ ਜਿਹੜੇ ਹੋਣਗੇ, ਇਦਾਂ ਦਬਾ ਦਬਾ ਕੇ ਉਹਨਾਂ ਨੂੰ ਮੈਸ਼ ਕਰ ਦਾਂਗੇ। ਅੱਧੇ ਆਪਾਂ ਟਮਾਟਰਾਂ ਦੇ ਪੀਸ ਜਿਹੜੇ ਚੰਗੀ ਤਰ੍ਹਾਂ ਮੈਸ਼ ਕਰ ਲਏ ਨੇ, ਹੁਣ ਮਿਲਾ ਦਿੰਦੇ ਹਾਂ। ਤੇ ਹੁਣ ਇਹਦੇ ਵਿੱਚ ਜਿਹੜੇ ਆਪਾਂ ਚੌਲ ਰੱਖੇ ਸੀ ਭਿਉਂ ਕੇ ਤੇ ਕਾਫੀ ਸੌਫਟ ਹੋ ਚੁੱਕੇ ਨੇ, ਇਹਨਾਂ ਦੇ ਵਿੱਚ ਪਾ ਦੇਣੇ ਹੁਣ। 15 ਮਿੰਟ ਮੈਂ ਰੱਖੇ ਸੀ ਤੇ ਚੌਲ ਵੀ ਕਾਫੀ ਫੁੱਲ ਚੁੱਕੇ ਨੇ। ਤੇ 1 ਮਿੰਟ ਆਪਾਂ ਇਦਾਂ ਇਹਨਾਂ ਨੂੰ ਭੁੰਨ ਲੈਣੇ। ਗੈਸ ਦੀ ਫਲੇਮ ਮੈਂ ਥੋੜ੍ਹੀ ਜਿਹੀ ਜ਼ਿਆਦਾ ਕਰ ਦੇਣ ਲੱਗੀ ਹਾਂ। ਹੁਣ ਆਪਾਂ ਨੇ ਚੌਲਾਂ ਨੂੰ 2 ਮਿੰਟ ਭੁੰਨ ਲਿਆ ਤੇ ਹੁਣ ਜਿਸ ਗਲਾਸ ਦੇ ਨਾਲ ਆਪਾਂ ਚੌਲ ਮਿਣੇ ਸੀ, ਉਸ ਗਲਾਸ ਦੇ ਨਾਲ ਇਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਪਾਤਾ। ਇੱਕ ਗਲਾਸ ਚੌਲ ਸੀ ਤੇ ਮੈਂ ਇਹਦੇ ਵਿੱਚ 1.25 ਗਲਾਸ ਪਾਣੀ ਪਾਤਾ, ਥੋੜ੍ਹਾ ਜਿਹਾ ਹੋਰ ਪਾਣੀ ਪਾਤਾ। ਹੁਣ ਗੈਸ ਦੀ ਫਲੇਮ ਆਪਾਂ ਜ਼ਿਆਦਾ ਕਰ ਦਿੰਨੇ ਆ, ਕਿਉਂਕਿ ਪਹਿਲਾਂ ਇਹਦੇ ਵਿੱਚ ਇੱਕ ਉਬਾਲ ਆਉਣ ਦਿੰਨੇ ਆ। ਹੁਣ ਤੁਸੀਂ ਚੈੱਕ ਕਰੋ, ਪਾਣੀ ਵਿੱਚ ਉਬਾਲ ਵੀ ਆ ਰਿਹਾ ਤੇ ਤੁਸੀਂ ਇਸ ਟਾਈਮ ਨਮਕ ਚੈੱਕ ਕਰ ਸਕਦੇ ਹੋ। ਮੈਂ ਨਮਕ ਚੈੱਕ ਕੀਤਾ, ਮੈਨੂੰ ਥੋੜ੍ਹਾ ਘੱਟ ਲੱਗਿਆ। ਮੈਂ ਅੱਧਾ ਚਮਚਾ ਇਹਦੇ ਵਿੱਚ ਹੋਰ ਲੂਣ ਪਾਤਾ। ਬਾਕੀ ਲੂਣ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਹੁਣ ਆਪਾਂ ਗੈਸ ਦੀ ਫਲੇਮ ਕਰ ਦੇਣੀ ਘੱਟ, ਘੱਟ ਘੱਟ ਗੈਸ ਦੀ ਫਲੇਮ ਤੇ ਆਪਾਂ ਹੁਣ ਇਹਨੂੰ ਪਕਾਵਾਂਗੇ ਤੇ ਵਿੱਚ ਵਿੱਚ ਇਹਨੂੰ ਚੈੱਕ ਵੀ ਕਰਾਂਗੇ। ਚੌਲਾਂ ਨੂੰ ਆਪਾਂ ਚੈੱਕ ਕਰਦੇ ਹਾਂ। ਗੈਸ ਦੀ ਫਲੇਮ ਮੈਂ ਜ਼ਿਆਦਾ ਕਰ ਦਿੱਤੀ ਹੈ, ਕਿਉਂਕਿ ਚੌਲ ਜਿਹੜੇ ਆਪਣੇ ਬਣ ਚੁੱਕੇ ਨੇ। ਜੇ ਤੁਹਾਨੂੰ ਲੱਗੇ ਕਿ ਚੌਲ ਆਪਣੇ ਥੋੜ੍ਹੇ ਜਿਹੇ ਕੱਚੇ ਨੇ, ਗੈਸ ਬੰਦ ਕਰਕੇ ਤੁਸੀਂ ਢੱਕਣ ਦੇ ਨਾਲ 5 ਮਿੰਟ ਕਵਰ ਕਰ ਦਿਓ ਤੇ ਜਿਹੜੇ ਚੌਲ ਨੇ ਪੱਕ ਜਾਣਗੇ। ਉਹ ਭਾਫ ਦੇ ਨਾਲ ਹੀ ਪੱਕ ਜਾਂਦੇ ਨੇ। ਹੁਣ ਆਪਣੇ ਚੌਲ ਬਣ ਕੇ ਤਿਆਰ ਨੇ। ਗੈਸ ਆਪਾਂ ਬੰਦ ਕਰ ਦਿੰਨੇ ਆ ਤੇ ਇਹਦੇ ਉੱਪਰ ਆਪਾਂ ਹੁਣ ਢੱਕਣ ਦੇ ਦਿੰਨੇ ਆ। ਤਾਂ ਲਓ ਜੀ, ਆਪਣੇ ਬਹੁਤ ਹੀ ਜ਼ਿਆਦਾ ਸਵਾਦ ਟੋਮੈਟੋ ਰਾਈਸ ਬਣ ਕੇ ਤਿਆਰ ਨੇ। ਇਹਦੇ ਉੱਪਰ ਬਰੀਕ ਕੱਟਿਆ ਹੋਇਆ ਧਨੀਆ ਪਾ ਦਿੰਨੇ ਆ। ਤਾਂ ਲਓ ਜੀ, ਆਪਣੇ ਟੋਮੈਟੋ ਰਾਈਸ ਬਣ ਕੇ ਤਿਆਰ ਨੇ। ਇਸ ਨੂੰ ਤੁਸੀਂ ਬੂੰਦੀ ਵਾਲੇ ਦਹੀਂ ਦੇ ਨਾਲ ਖਾਓ, ਸਿੰਪਲ ਦਹੀਂ ਨਾਲ ਖਾਓ, ਬਹੁਤ ਹੀ ਜ਼ਿਆਦਾ ਸਵਾਦ ਲੱਗਣਗੇ। ਜੇਕਰ ਵੀਡੀਓ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।